ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਬੰਗਾ 'ਚ ਹੋਏ ਗੋਲੀ ਕਾਂਡ 'ਚ ਕੁਝ ਲੋਕਾਂ ਨੇ ਖਾਹ-ਮਖਾ ਹੀ ਅਫ*ਵਾਹ ਉਡਾ ਦਿੱਤੀ ਕਿ babbu maan ਦਾ ਭਰਾ ਮਾਰ ਦਿੱਤਾ। ਹਾਲਾਂਕਿ babbu maan ਦੇ ਭਰਾ ਦਾ ਇਸ ਵਿੱਚ ਕੋਈ ਲੇਗਾ ਤੇਗਾ ਨਹੀਂ। ਅਸਲ ਵਿੱਚ ਜਿਸ ਉੱਪਰ ਗੋਲੀਆਂ ਚਲਾਈਆਂ ਹਨ, ਉਸ ਨੂੰ ਪਿੰਡ ਵਿੱਚ babbu maan ਕਹਿੰਦੇ ਹਨ। ਸੋ ਵੀਡੀਓ ਵਿੱਚ ਜੋ ਬੋਲ ਰਹੇ ਹਨ, ਉਹ ਆਪਣੇ ਪਿੰਡ ਦੇ ਇੱਕ ਮੁੰਡੇ, ਜਿਸ ਦਾ ਨਾਮ ਵੀ babbu maan ਹੈ, ਉਸ ਦੀ ਗੱਲ ਕਰ ਰਹੇ ਹਨ, ਨਾ ਕਿ babbu maan ਕਲਾਕਾਰ ਦੀ। ਤੇ ਕੱਲ੍ਹ ਦੇ ਕਈ ਚੰਗੇ ਮੀਡੀਆ ਚੈਨਲ ਬਿਨਾਂ ਜਾਂਚ ਪੜਤਾਲ ਕੀਤੇ ਦੱਬੀ ਆਉਂਦੇ ਹਨ ਕਿ babbu maan ਦੇ ਘਰੇ ਪੈ ਗਿਆ ਸੋਗ। ਕੱਲ੍ਹ ਬੰਗਾ 'ਚ ਹੋਏ ਗੋਲੀ ਕਾਂਡ 'ਚ ਕੁਝ ਲੋਕਾਂ ਨੇ ਖਾਹ-ਮਖਾ ਹੀ ਅਫ*ਵਾਹ ਉਡਾ ਦਿੱਤੀ ਕਿ babbu maan ਦਾ ਭਰਾ ਮਾਰ ਦਿੱਤਾ। ਹਾਲਾਂਕਿ babbu maan ਦੇ ਭਰਾ ਦਾ ਇਸ ਵਿੱਚ ਕੋਈ ਲੇਗਾ ਤੇਗਾ ਨਹੀਂ। ਅਸਲ ਵਿੱਚ ਜਿਸ ਉੱਪਰ ਗੋਲੀਆਂ ਚਲਾਈਆਂ ਹਨ, ਉਸ ਨੂੰ ਪਿੰਡ ਵਿੱਚ babbu maan ਕਹਿੰਦੇ ਹਨ। ਸੋ ਵੀਡੀਓ ਵਿੱਚ ਜੋ ਬੋਲ ਰਹੇ ਹਨ, ਉਹ ਆਪਣੇ ਪਿੰਡ ਦੇ ਇੱਕ ਮੁੰਡੇ, ਜਿਸ ਦਾ ਨਾਮ ਵੀ babbu maan ਹੈ, ਉਸ ਦੀ ਗੱਲ ਕਰ ਰਹੇ ਹਨ, ਨਾ ਕਿ babbu maan ਕਲਾਕਾਰ ਦੀ। ਤੇ ਕੱਲ੍ਹ ਦੇ ਕਈ ਚੰਗੇ ਮੀਡੀਆ ਚੈਨਲ ਬਿਨਾਂ ਜਾਂਚ ਪੜਤਾਲ ਕੀਤੇ ਦੱਬੀ ਆਉਂਦੇ ਹਨ ਕਿ babbu maan ਦੇ ਘਰੇ ਪੈ ਗਿਆ ਸੋਗ। ਸੋ ਮਾੜਾ ਮੋਟਾ ਗੱਲ ਦਾ ਮੂੰਹ ਸਿਰ ਤਾਂ ਦੇਖ ਲਿਆ ਕਰੋ ਪਤੰਦਰੋਂ।